ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ, ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ। ਮਾਏ ਨੀ ਮਾਏ ਮੇਰਾ ਦਿਲ ਕਰਦਾ, ਮਾਏ ਨੀ ਮਾਏ ਮੇਰਾ ਦਿਲ ਕਰਦਾ, ਤੇਰੇ ਭਵਨ ਤੇ ਰਾਤ ਬਿਤਾਵਾਂ, ਤੇਰੇ ਭਵਨ ਤੇ ਰਾਤ ਬਿਤਾਵਾਂ। ਰਾਤੀ ਤੇਰੇ ਨਾਲ ਰੁਕਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਰਾਤੀ ਤੇਰੇ ਨਾਲ ਰੁਕਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ, ਦਿਲ ਕਰਦਾ ਮਈਆ ਜੀ ਮੇਰਾ ਦਿਲ ਕਰਦਾ। ਸੁਬਹ ਸਵੇਰੇ ਸ਼ਾਮੀ ਦਰ ਤੇ ਲੱਖਾਂ ਆਉਣ ਸਵਾਲੀ, ਲੱਖਾਂ ਆਉਣ ਸਵਾਲੀ। ਰਾਤੀ ਸ਼ੇਰਾਂ ਵਾਲੀਏ ਮਾਏ, ਮੈਂ ਖਾਲੀ ਤੂੰ ਖਾਲੀ, ਮੈਂ ਖਾਲੀ ਤੂੰ। ਮੈਂ ਕੀ ਮੰਗਣਾ ਮਈਆ ਤੋਂ, ਇੱਕ ਲੰਬੀ ਲਿਸਟ ਬਣਾਵਾਂ। ਮੈਂ ਕੀ ਮੰਗਣਾ ਮਈਆ ਤੋਂ, ਇੱਕ ਲੰਬੀ ਲਿਸਟ ਬਣਾਵਾਂ। ਰਾਤੀ ਤੇਰੇ ਨਾਲ ਰੁਕਾਂ, ਤੈਨੂੰ ਦਿਲ ਦਾ ਹਾਲ ਸੁਣਾਵਾਂ। ਰਾਤੀ ਕੋਈ ਹੋਰ ਗਾਣਾ ਹੈ।
ਵੰਸ਼, ਗਾਇਕੀ ਦਾ ਸ਼ੌਂਕ ਕਦੋਂ ਤੇ ਕਿਵੇਂ ਪਿਆ?
ਜੀ, ਗਾਇਕੀ ਦਾ ਸ਼ੌਂਕ ਜਦੋਂ ਮੈਂ ਛੋਟਾ ਹੁੰਦਾ ਸੀਗਾ ਔਰ ਮੰਦਰ ਮਾਤਾ ਰਾਣੀ ਦੇ ਚਰਨਾਂ ਵਿੱਚ ਮੱਥਾ ਟੇਕਣ ਜਾਂਦੇ ਸੀ ਮੰਮਾ ਨਾਲ, ਤੇ ਬਸ ਹੌਲੀ ਹੌਲੀ ਭੇਟਾ ਸੁਣ ਸੁਣ ਕੇ ਮਾਤਾ ਰਾਣੀ ਦੀਆਂ ਇੱਦਾਂ ਹੀ ਹੌਲੀ ਹੌਲੀ ਸ਼ੌਂਕ ਪੈ ਗਿਆ।
ਟਰੈਕ ਕਿੰਨੇ ਹੁਣ ਤੱਕ ਰਿਲੀਜ਼ ਹੋ ਚੁੱਕੇ?
ਟਰੈਕ ਤੇ ਮੇਰੇ ਪੰਜ ਛੇ ਤੇ ਹੋ ਚੁੱਕੇ ਆ ਔਰ ਅੱਗੇ ਹੋਰ ਮੇਰੇ ਟਰੈਕ ਬਣ ਰਹੇ ਆ ਔਰ ਮਾਰਕੀਟ ਵਿੱਚ ਬੜੀ ਹੀ ਜਲਦੀ ਵਧੀਆ ਟਰੈਕ ਲੈ ਕੇ ਆਵਾਂਗੇ।
ਗਾਇਕੀ ਦਾ ਅੰਸ਼ ਕਿੱਥੋਂ ਮਿਲਿਆ ਤੁਹਾਨੂੰ?
ਗਾਇਕੀ ਦਾ ਅੰਸ਼ ਮੇਰੇ ਦਾਦੂ ਜੀ ਜਿਹੜੇ ਉਹ ਫਿਲਮ ਡਾਇਰੈਕਟਰ ਸੀਗੇ ਔਰ ਮੇਰੇ ਨਾਨੀ ਜੀ ਉਹ ਵੀ ਭੇਟਾ ਗਾਉਂਦੇ ਸੀ, ਮਤਲਬ ਬਲੱਡ ਵਿੱਚ ਹੀ ਸਾਡੇ ਹੈਗਾ।
ਤੇ ਜੇ ਦੇਖਿਆ ਜਾਵੇ ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਪਰਿਵਾਰ 'ਚ ਮੰਮਾ ਪਾਪਾ, ਵੱਡਾ ਭਾਈ ਬ੍ਰਦਰ ਹੈ ਔਰ ਮਾਮੂ ਮਾਮੀ, ਨਾਨੂ ਦਾਦੀ, ਸਾਰਾ ਪਰਿਵਾਰ।
ਜਦੋਂ ਵੰਸ਼ ਨੇ ਪਰਿਵਾਰ ਨੂੰ ਦੱਸਿਆ ਕਿ ਮੈਂ ਗਾਇਕੀ ਦੇ ਸ਼ੌਂਕ 'ਚ ਜਾਣਾ ਜਾਂ ਗਾਇਕੀ ਦੇ ਖੇਤਰ 'ਚ ਜਾਣਾ, ਪਰਿਵਾਰ ਦੇ ਵਿੱਚੋਂ ਸਭ ਤੋਂ ਪਹਿਲਾ ਰਿਐਕਸ਼ਨ ਕਿਹਦਾ ਕਿਵੇਂ ਦਾ ਆਇਆ ਸੀ?
ਮੰਮਾ ਨੂੰ ਮੈਂ ਦੱਸਿਆ ਸੀ ਕਿ ਮਤਲਬ ਮੈਨੂੰ ਗਾਉਣ ਦਾ ਸ਼ੌਂਕ ਹੈ। ਫਿਰ ਮੰਮਾ ਨੇ ਅੱਗੋਂ ਪਾਪਾ ਨੂੰ ਦੱਸਿਆ ਤੇ ਇਸ ਤਰੀਕੇ ਨਾਲ।
ਅੱਗੇ ਕੀ ਸੋਚ ਰੱਖਿਆ?
ਅੱਗੇ ਬਸ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਭੇਟਾ ਕਰਦੇ ਜਾਵਾਂਗੇ ਔਰ ਮਾਤਾ ਰਾਣੀ ਦਾ ਨਾਮ ਲੈਂਦੇ ਜਾਵਾਂਗੇ।
ਤੇ ਇਸ ਹੀਰੇ ਨੂੰ ਤਰਾਸ਼ ਕੌਣ ਰਿਹਾ ਸੀ?
ਇਸ ਹੀਰੇ ਨੂੰ ਤਰਾਸ਼ ਰਿਹਾ ਮੇਰੇ ਚਾਚੂ ਜੀ, ਜਤਿੰਦਰ ਜੀਤੂ ਚਾਚੂ ਜੀ, ਔਰ ਉਹਨਾਂ ਦੀ ਬਲੈਸਿੰਗ ਦੇ ਨਾਲ ਹੀ ਅੱਜ ਇੱਥੋਂ ਤੱਕ ਮੈਂ ਪਹੁੰਚਿਆ ਔਰ ਅੱਗੇ ਵੀ ਉਹਨਾਂ ਦੀ ਬਲੈਸਿੰਗ ਦੇ ਨਾਲ ਹੀ ਜਾਊਂਗਾ।
ਕੱਲ੍ਹ ਗਾਇਕ ਬੜੇ ਫੀਲਡ 'ਚ ਹੈਗੇ ਨੇ, ਹਨਾ, ਉਹ ਹਰ ਤਰ੍ਹਾਂ ਦਾ ਗਾਣਾ ਗਾ ਲੈਂਦੇ ਨੇ, ਪਰ ਤੁਸੀਂ ਕਿਉਂ ਇਹ ਸੋਚ ਰੱਖੀ ਹੈ ਕਿ ਸਿਰਫ ਭੇਟਾ ਜਾਂ ਭਜਨ ਹੀ ਗਾਣੇ ਨੇ?
ਦੇਖੋ ਜੀ, ਮਾਤਾ ਰਾਣੀ ਦਾ ਨਾਂ ਤੇ ਸਾਰੇ ਹੀ ਲੈਂਦੇ ਹਨਾ, ਤੇ ਮਾਤਾ ਰਾਣੀ ਨੇ ਪਤਾ ਨਹੀਂ ਕਿਰਪਾ ਕੀਤੀ, ਆਸ਼ੀਰਵਾਦ ਦਿੱਤਾ ਕਿ ਮਾਤਾ ਰਾਣੀ ਦਾ ਸੀ ਨਾਂ ਮੈਂ ਲੈਂਦਾ ਵਾਂ, ਕਿਉਂਕਿ ਗਾਣੇ ਵੀ ਸਾਰੇ ਗਾਉਂਦੇ, ਗਾਣੇ ਵੀ ਗਾਉਂਦੇ ਆ, ਬਟ ਮਾਤਾ ਰਾਣੀ ਦਾ ਨਾਂ ਕਿਸੇ ਕਿਸੇ ਨੂੰ ਮਿਲਦਾ ਹੈ ਨਾ, ਔਰ ਮਾਤਾ ਨੇ ਆਸ਼ੀਰਵਾਦ ਦਿੱਤਾ।
ਰਿਆਜ਼ ਕਿੰਨਾ ਚਿਰ ਚੱਲਦਾ ਫਿਰ?
ਰਿਆਜ਼ ਤੇ ਜਦੋਂ ਮਨ ਕਰੇ, ਸਵੇਰੇ, ਫਿਰ ਦੁਪਹਿਰੇ ਵੀ ਕਰ ਲਈ, ਸ਼ਾਮ ਨੂੰ, ਰਾਤ ਨੂੰ, ਜਦੋਂ ਮਨ ਕਰੇ।
ਮੈਨੇਜ ਕਿੱਦਾਂ ਕਰਦੇ ਹੋ ਪੜ੍ਹਾਈ ਦੇ ਨਾਲ ਨਾਲ ਰਿਆਜ਼ ਵੀ?
ਮੈਨੇਜ ਇੱਦਾਂ ਹੀ, ਮੰਮਾ ਸਕੂਲ ਟੀਚਰ ਹੈ ਔਰ ਥੋੜ੍ਹਾ ਬਹੁਤਾ ਜਦੋਂ ਫ੍ਰੀ ਹੁੰਦਾ ਫਿਰ ਮੰਮਾ ਕੋਲ ਥੋੜ੍ਹਾ ਬਹੁਤਾ ਪੜ੍ਹ ਲਈਦਾ ਵਾ ਤੇ
ਕੀ ਸੋਚ ਰੱਖਿਆ ਫਿਊਚਰ?
ਅੱਗੇ ਫਿਊਚਰ 'ਚ ਬਸ ਮਾਤਾ ਦੇ ਆਸ਼ੀਰਵਾਦ ਦੇ ਨਾਲ ਮਾਤਾ ਰਾਣੀ ਜਿੱਦਾਂ ਜਿੱਦਾਂ ਤੋਰੀ ਜਾਏਗੀ, ਉੱਦਾਂ ਉੱਦਾਂ ਚੱਲੀ ਜਾਵਾਂਗੇ।
ਸ਼ੌਂਕ ਕਿੱਥੋਂ ਲਿਆ ਭੇਟਾਂ ਦਾ?
ਸ਼ੌਂਕ ਭੇਟਾਂ ਦਾ ਜੀ ਇੱਦਾਂ ਕਿ ਜਿਵੇਂ ਮੈਂ ਮੰਦਿਰ ਜਾਂਦਾ ਹੁੰਦਾ ਸੀਗਾ ਨਾ, ਤੇ ਮਾਤਾ ਰਾਣੀ ਦੇ ਚਰਨਾਂ ਵਿੱਚ ਬਹਿ ਕੇ ਭੇਟਾਂ ਸੁਣੀਆਂ ਨਾ, ਤੇ ਮਾਤਾ ਰਾਣੀ ਦਾ ਬਸ ਨਾਂ ਹੌਲੀ ਹੌਲੀ ਲੈਣਾ ਸ਼ੁਰੂ ਕੀਤਾ ਔਰ ਮਾਤਾ ਰਾਣੀ ਨੇ ਆਪਣੇ ਆਪ ਕਿਰਪਾ ਕਰਤੀ।
ਕੋਈ ਆਪਣਾ ਭਜਨ ਸੁਣਾਓ।
ਜੀ, ਮੇਰਾ ਭਜਨ ਜਿਹੜਾ ਹੁਣ ਆਇਆ ਵਾ, ਉਹ ਸੁਣਾ। ਮੈਂ ਵੀ ਬੋਲਾਂ ਤੂੰ ਵੀ ਬੋਲੇ, ਤੂੰ ਵੀ ਬੋਲੇ, ਸਾਰੇ ਹੀ ਬੋਲਣ। ਮੈਂ ਵੀ ਬੋਲਾਂ ਤੂੰ ਵੀ ਬੋਲੇ, ਤੂੰ ਵੀ ਬੋਲੇ, ਸਾਰੇ ਹੀ ਬੋਲਣ। ਬੋਲਣ ਜੈ ਜੈਕਾਰ, ਮਾਂ ਦਾ ਸੋਹਣਾ ਏ ਦਰਬਾਰ। ਬੋਲਣ ਜੈ ਜੈਕਾਰ, ਮਾਂ ਦਾ ਸੋਹਣਾ ਏ ਦਰਬਾਰ।
ਨਾਮ ਦੱਸ ਦਿਓ।
ਜੀ, ਮੇਰਾ ਨਾਮ ਪੁਨੀਤ ਸ਼ਰਮਾ ਜੀ।
ਜੀ, ਕਿਵੇਂ ਪਤਾ ਲੱਗਿਆ ਕਿ ਬੇਟੇ 'ਚ ਇਹ ਗੁਣ ਹੈਗਾ, ਕਿਉਂਕਿ ਤੁਸੀਂ ਮੈਡੀਕਲ ਲਾਈਨ 'ਚ, ਮਿਸਿਸ ਤੁਹਾਡੇ ਉਹ ਸਿੱਖਿਆ ਲਾਈਨ 'ਚ ਨੇ।
ਜੀ, ਇਸ ਤਰ੍ਹਾਂ ਜੀ ਕਿ ਮੇਰੇ ਜਿਹੜੇ ਵਾਈਫ ਨੇ, ਉਹ ਸ਼ੁਰੂ ਤੋਂ ਆਪਣਾ ਸਿੱਧਪੀਠ ਕਾਲੀ ਦੁਆਰਾ ਮੰਦਿਰ ਬਟਾਲਾ, ਉੱਥੇ ਜਾਂਦੇ ਨੇ, ਉੱਥੋਂ ਦੇ ਭਗਤ ਨੇ ਤੇ ਰੈਗੂਲਰ ਜਾਂਦੇ ਸੀ, ਸ਼ਾਦੀ ਤੋਂ ਪਹਿਲਾਂ ਵੀ, ਬਾਅਦ 'ਚ ਵੀ, ਔਰ ਬੇਟੇ ਹੋਣ ਤੋਂ ਬਾਅਦ ਵੀ ਉਹ ਰੈਗੂਲਰ ਰਹੇ ਨੇ। ਤੇ ਜਦੋਂ ਬਹੁਤ ਛੋਟਾ ਸੀ, ਉਹਨੂੰ ਲੈ ਕੇ ਜਾਂਦੇ ਸੀ, ਤੁਹਾਨੂੰ ਪਤਾ ਉੱਥੇ ਕੀਰਤਨ ਵਗੈਰਾ ਭੇਟਾਂ ਚੱਲਦੀਆਂ ਰਹਿੰਦੀਆਂ, ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਵੀ ਮਨ 'ਚ ਸ਼ੌਂਕ ਸੀ ਤੇ ਚਲੋ ਬੇਟਾ ਵੀ ਥੋੜ੍ਹਾ ਥੋੜ੍ਹਾ ਗਾਣਾ ਸ਼ੁਰੂ ਹੋ ਗਿਆ ਭੇਟਾਂ। ਉੱਥੇ ਮੰਦਿਰ ਜ਼ਿਆਦਾ ਇਹਨਾਂ ਨੇ ਭੇਟਾਂ ਗਾ ਕੇ ਆਉਣੀਆਂ। ਘਰ 'ਚ ਵੀ ਜਦੋਂ ਆਉਣਾ ਤੇ ਜਦੋਂ ਮੈਂ ਕੰਮ 'ਤੇ ਗਿਆ ਹੁੰਦਾ ਸੀ ਤੇ ਇਹ ਆਪਸ 'ਚ ਮਾਂ ਬੇਟੇ ਦੋਵੇਂ ਲੱਗੇ ਰਹਿੰਦੇ ਸੀ ਭੇਟਾਂ ਭੂਟਾਂ ਗਾਉਣ। ਘਰ ਦਾ ਮਾਹੌਲ ਸ਼ੁਰੂ ਤੋਂ ਹੀ ਬੜਾ ਧਾਰਮਿਕ ਰਿਹਾ ਤੇ ਉਸ ਕਾਰਨ ਬੇਟੇ ਨੂੰ ਸ਼ੌਂਕ ਹੈ।
ਕਿੰਨੀ ਉਮਰ ਸੀ ਵੰਸ਼ ਦੀ ਜਦੋਂ ਆ ਕੇ ਦੱਸਿਆ ਤੁਹਾਨੂੰ ਕਿ ਮੈਂ ਗਾਇਕੀ ਦੇ ਫੀਲਡ ਦੇ ਵਿੱਚ ਅੱਗੇ ਵਧਣਾ?
7 ਕੁ 8 ਸਾਲ ਦਾ ਹੋਏਗਾ ਜਦੋਂ ਉਹਨੇ ਕਿਹਾ ਕਿ ਪਾਪਾ, ਮੈਂ ਪ੍ਰੋਫੈਸ਼ਨਲੀ ਆਪਣਾ ਜਿਹੜਾ ਹੈ ਵਾ ਗਾਣਾ ਵਾ, ਮਾਤਾ ਰਾਣੀ ਦਾ ਗੁਣਗਾਨ ਕਰਨਾ ਵਾ। ਔਰ ਮੈਨੂੰ ਲੱਗਦਾ ਮਾਤਾ ਰਾਣੀ ਨੇ ਇਹਨੂੰ ਚੁਣਿਆ ਵਾ ਆਪਣੇ ਗੁਣਗਾਨ ਲਈ। ਉਹਦੀ ਬਲੈਸਿੰਗ ਹੈ ਮਾਤਾ ਰਾਣੀ ਦੀ, ਕਾਲੀ ਦੁਆਰੇ ਵਾਲੀ ਜੀ, ਤੇ ਬਹੁਤ ਅੱਛਾ ਵਾ ਕਿ ਬੱਚਾ ਅੱਛੇ ਲੜ ਲੱਗਾ ਤੇ ਸਾਨੂੰ
ਅੱਗੇ ਵੱਧਦਾ ਜਾ ਰਿਹਾ ਆਹਿਸਤਾ ਆਹਿਸਤਾ, ਕਿਵੇਂ ਦੀ ਖੁਸ਼ੀ ਮਹਿਸੂਸ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਇਹਦਾ ਪਿਛਲਾ ਟਰੈਕ ਆਇਆ ਸੀ ਗਰ ਗਰ ਰਾਮ ਰਾਮ ਲਿਖ ਦੋ, ਉਹਨੇ ਵੀ ਅੱਛੀ ਪਪੂਲੈਰਿਟੀ ਲਿੱਤੀ ਔਰ ਲੋਕੀ ਵੰਸ਼ਰਾਜ ਨੂੰ ਜਾਣਨ ਲੱਗੇ। ਤੇ ਔਰ ਇਹ ਜਿਹੜਾ ਦੂਜਾ ਨਵਾਂ ਟਰੈਕ ਆਇਆ ਮਾਂ ਦਾ ਸੋਹਣਾ ਦਰਬਾਰ, ਇਹ ਵੀ ਇੱਕ ਨਵਾਂ ਮਾਈਲਸਟੋਨ ਹੈ ਔਰ ਬਹੁਤ ਅੱਛਾ ਟਰੈਕ ਜਾ ਰਿਹਾ, ਬਹੁਤ ਲੋਕੀ ਬਹੁਤ ਪਿਆਰ ਦੇ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਇਹ ਵੀ ਬਹੁਤ ਵਧੀਆ ਕਰੇਗਾ।
ਦੱਸੋ ਜੀ ਆਪਣਾ।
ਜੈ ਮਾਤਾ ਦੀ ਸਾਰਿਆਂ ਨੂੰ। ਮੈਂ ਨਤਾਸ਼ਾ ਸ਼ਰਮਾ, ਮੇਰੇ ਵੱਲੋਂ ਸਾਰਿਆਂ ਨੂੰ ਨਵਰਾਤਿਆਂ ਦੀਆਂ ਬਹੁਤ-ਬਹੁਤ ਹਾਰਦਿਕ ਸ਼ੁਭਕਾਮਨਾਏਂ ਔਰ ਮਾਤਾ ਰਾਣੀ ਸਭ ਨੂੰ ਨਵਰਾਤਿਆਂ ਵਿੱਚ ਖੁਸ਼ੀਆਂ ਦੇ ਝੋਲੀਆਂ ਭਰਨ।
ਡੱਬਿਆਂ ਤੋਂ ਸ਼ੁਰੂਆਤ ਕੀਤੀ ਸੀ, ਅੱਜ ਹਾਰਮੋਨੀਅਮ ਤੱਕ ਉਂਗਲਾਂ ਪਹੁੰਚ ਗਈਆਂ ਵਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਸਭ ਕਿਰਪਾ ਮਾਤਾ ਰਾਣੀ ਕਾਲੀ ਦੁਆਲੇ ਵਾਲੀ ਮਾਤਾ ਜੀ ਦੀ ਹੈ। ਉਹਨਾਂ ਨੇ ਆਪਣੇ ਚਰਨਾਂ 'ਚ ਸਾਨੂੰ ਲਗਾ ਕੇ ਰੱਖਿਆ ਤੇ ਉਹਨਾਂ ਨੇ ਮੇਰੇ ਬੱਚੇ ਤੇ ਬਹੁਤ ਕਿਰਪਾ ਕੀਤੀ ਹੈ। ਸਾਡੇ ਸਾਰੇ ਪਰਿਵਾਰ ਤੇ ਮਾਤਾ ਰਾਣੀ ਦੀ, ਕਾਲੀ ਦੁਆਲੇ ਵਾਲੀ ਮਾਤਾ ਜੀ ਦੀ ਬਹੁਤ ਕਿਰਪਾ ਵਾ। ਉਸ ਤਰ੍ਹਾਂ ਉਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਰਸਤਾ ਦਿਖਾਈ ਗਏ, ਸਾਨੂੰ ਰਸਤਾ ਮਿਲ ਗਿਆ ਅੱਗੋਂ ਤੇ ਅੱਜ ਇੱਥੋਂ ਤੱਕ ਪਹੁੰਚ ਗਏ ਹਾਂ।
ਤੁਸੀਂ ਮਨ 'ਚ ਨਹੀਂ ਆਇਆ, ਤੁਸੀਂ ਸਿੱਖਿਆ ਦੇ ਖੇਤਰ ਤੋਂ ਲੋਕਾਂ ਦੇ ਬੱਚਿਆਂ ਨੂੰ ਸਿੱਖਿਆ ਦੇ ਰਹੇ ਹੋ ਤੇ ਤੁਹਾਡਾ ਬੱਚਾ ਗਾਇਕੀ ਵਾਲੇ ਪਾਸੇ ਜਾ ਰਿਹਾ?
ਉਹੀ ਮੈਂ ਕਿਸੇ ਵਕਤ ਇਹਨਾਂ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਮੈਂ ਕਲਾਸਿਸ ਨੂੰ ਆਪਣੇ ਬੱਚਿਆਂ ਨੂੰ ਕਹਿੰਦੀ ਹਾਂ, ਸਟੂਡੈਂਟਸ ਨੂੰ ਕਿ ਪੜ੍ਹਾਈ ਹੀ ਕੰਮ ਆਉਣੀ ਆ, ਪੜ੍ਹਾਈ ਵੱਲ ਧਿਆਨ ਦਿਓ। ਤੇ ਚਲੋ ਬੱਚੇ ਆਪਣਿਆਂ ਨੂੰ ਵੀ ਕਹੀਦਾ ਵਾ ਕਿ ਪੜ੍ਹਾਈ ਵੱਲ ਧਿਆਨ ਦਿਓ, ਬਟ ਪੜ੍ਹਾਈ ਦੇ ਨਾਲ ਨਾਲ ਉਹਨਾਂ ਦਾ ਇੰਨਾ ਆਪਣੇ ਜਿਹੜਾ ਆਰਟ ਵਾ, ਟੈਲੈਂਟ, ਉਹਨਾਂ ਵੱਲ ਵੀ ਧਿਆਨ ਆ ਤੇ ਉਹਨੂੰ ਪੂਰੀ ਸਪੋਰਟ ਕਰੀਦੀ ਹੈ ਕਿ ਚਲੋ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਆਰਡੀਨਰੀ ਆਰਟ ਬੱਚੇ ਵਿੱਚ ਹੋਣਾ ਚਾਹੀਦਾ ਵਾ।
ਮੈਨੇਜ ਕਰ ਪਾਉਂਦਾ ਸਾਰਾ ਕੁਝ ਪੜ੍ਹਾਈ ਵੀ ਨਾਲ ਰਿਆਜ਼ ਵੀ?
ਹਾਂਜੀ, 10th class 'ਚ ਪੜ੍ਹਦਾ ਤੇ ਚਲੋ ਨਾਲ ਨਾਲ ਮੈਨੇਜ, ਮਾਤਾ ਰਾਣੀ ਕਿਰਪਾ ਕਰੀ ਜਾਂਦੀ ਆ ਤੇ ਭਜਨ ਆਪਣੇ ਬੋਲਦਾ ਰਹਿੰਦਾ ਸਾਰਾ ਦਿਨ ਤੇ ਮਾਤਾ ਰਾਣੀ ਅੱਗੇ ਵੀ ਇਸ ਤਰ੍ਹਾਂ ਹੀ ਪਹੁੰਚਾਵੇ ਉਹਨੂੰ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।